Jagbani ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ। ਗੌਰਤਲਬ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਚਰਚਾ ਦੇ ਵਿੱਚ ਆਈ ਸੀ, ਜਦੋਂ ਸਤਾਰਾਂ ਗ੍ਰਾਮ ਚਿੱਟੇ ਦੇ ਨਾਲ ਉਹ ਫੜੀ ਜਾਂਦੀ ਆ ਤੇ ਉਸ ਤੋਂ ਬਾਅਦ ਜਦੋਂ ਉਸ ਦੀ ਗ੍ਰਿਫਤਾਰੀ ਹੁੰਦੀ ਆ ਤਾਂ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਵਿੱਢੀ ਜਾਂਦੀ ਆ ਤੇ ਉਸ ਤੋਂ ਬਾਅਦ ਖਾਸ ਤੌਰ ਤੇ ਜੋ ਉਸ ਦੀ ਪ੍ਰਾਪਰਟੀ ਜਿਹੜੀ ਉਹ ਸਾਹਮਣੇ ਆਈ ਸੀਗੀ, ਖਾਸ ਤੌਰ ਤੇ ਜਿਹੜੀ ਵਿਰਾਟ ਇਨਕਲੇਵ ਦੇ ਵਿੱਚ ਉਸ ਦੀ ਕੋਠੀ ਹੈਗੀ ਹੈ, ਇਸ ਤੋਂ ਇਲਾਵਾ ਉਸ ਦੀ THAR ਗੱਡੀ, ਬੁਲਟ ਮੋਟਰਸਾਈਕਲ, ਇਸ ਤੋਂ ਇਲਾਵਾ ਜੋ ਉਸ ਤੇ ਹੋਰ ਵੀ ਐਲੀਗੇਸ਼ਨ ਲੱਗੇ ਸੀਗੇ ਕਿ ਉਸਨੇ ਕਹਿੰਦਾ ਆਦਰਸ਼ ਨਗਰ ਦੇ ਵਿੱਚ ਵੀ ਪਲਾਟ ਬਣਾਏ ਹੋਏ ਨੇ। ਤਾਂ ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਹੁਣ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ। ਗੌਰਤਲਬ ਹੈ ਕਿ ਵਿਜੀਲੈਂਸ ਨੇ ਅਮਨਦੀਪ ਕੌਰ ਨੂੰ ਜਾਂਚ ਪੜਤਾਲ ਦੇ ਲਈ ਪਹਿਲਾਂ ਬੁਲਾਇਆ ਤੇ ਬਾਅਦ ਦੇ ਵਿੱਚ ਉਸ ਨੂੰ ਪਤਾ ਲੱਗਦਾ ਕਿ ਉਸ ਦੀ ਗ੍ਰਿਫਤਾਰੀ ਹੋ ਚੁੱਕੀ ਆ। ਦਰਅਸਲ ਅਮਨਦੀਪ ਕੌਰ ਜਿਸ ਦੀ ਆਮਦਨ ਕਰੋੜਾਂ ਦੇ ਵਿੱਚ ਸੀਗੀ ਤੇ ਉਸ ਦਾ ਖਰਚ ਵੀ ਜਿਹੜਾ ਕਰੋੜਾਂ ਦੇ ਵਿੱਚ ਸੀਗਾ, ਤੇ ਉਹ ਵੀ ਤੁਹਾਨੂੰ ਦੱਸਾਂਗੇ ਕਿ ਉਸ ਦੀ ਆਮਦਨ ਜਿਹੜੀ ਆ, ਜੋ ਸਾਡੇ ਕੋਲ ਹੁਣ ਤੱਕ ਜਾਣਕਾਰੀ ਪਹੁੰਚੀ ਆ ਕਿ ਕਿੰਨੇ ਕਰੋੜ ਉਸ ਦੀ ਆਮਦਨ ਸੀਗੀ। ਤਾਂ ਜੇਕਰ ਆਮਦਨ ਦੀ ਗੱਲ ਕੀਤੀ ਜਾਵੇ ਤਾਂ ਕਰੋੜਾਂ ਦੇ ਵਿੱਚ ਆਮਦਨ ਸੀਗੀ, ਤਾਂ ਇੱਕ ਕਰੋੜ ਅੱਠ ਲੱਖ ਰੁਪਏ ਉਸ ਦਾ ਆਮਦਨ ਦੱਸੀ ਜਾ ਰਹੀ ਆ ਤੇ ਜਿਹੜਾ ਉਸ ਦਾ ਖਰਚ ਸੀ ਇੱਕ ਕਰੋੜ ਉਨਤਾਲੀ ਲੱਖ ਰੁਪਏ ਉਸਨੇ ਖਰਚ ਕੀਤਾ ਹੈਗਾ। ਤਾਂ ਜਿਵੇਂ ਅਸੀਂ ਦੱਸ ਰਹੇ ਕਿ ਕਰੋੜਾਂ ਦੇ ਵਿੱਚ ਆਮਦਨ ਤੇ ਕਰੋੜਾਂ ਦੇ ਵਿੱਚ ਖਰਚ, ਤੇ ਇੱਕ ਕਾਂਸਟੇਬਲ ਜਿਸ ਦੀ ਤਨਖਾਹ ਸੱਤਰ ਤੋਂ ਅੱਸੀ ਹਜ਼ਾਰ ਹੋ ਸਕਦੀ ਆ, ਪਰ ਉਸ ਦਾ ਖਰਚ ਜਿਵੇਂ ਹੈਗਾ, ਉਸ ਦੇ ਕੋਲ THAR ਗੱਡੀ ਸੀਗੀ। ਹਾਲਾਂਕਿ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦੇ ਦੌਰਾਨ ਉਸ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਉਸ ਦੇ ਭਰਾ ਦੇ ਨਾਂ ਤੇ ਕੋਈ ਵੀ ਪਲਾਟ ਨਹੀਂ ਹੈ ਤੇ ਜੋ ਉਸ ਦੀ ਕੋਠੀ ਹੈਗੀ ਆ ਉਹ ਲੋਨ ਉਸ ਦੇ ਉੱਪਰ ਹੈਗਾ, ਤਾਂ ਇਸ ਕਰਕੇ ਜਿਹੜੀ ਵੀ ਉਸ ਦੀ ਪ੍ਰਾਪਰਟੀ ਹੈਗੀ ਆ ਉਹ ਸਹੀ ਹੈਗੀ ਆ, ਕੋਈ ਵੀ ਉਹ ਕਾਲੀ ਕਮਾਈ ਤੋਂ ਨਹੀਂ ਬਣਾਈ ਹੈਗੀ। ਪਰ ਸਭ ਤੋਂ ਵੱਡੀ ਖਬਰ ਜਿਹੜੀ ਹੁਣ ਤੁਹਾਡੇ ਨਾਲ ਸਾਂਝੀ ਕਰ ਰਹੇ ਆ, ਤਾਂ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ। ਤਾਂ ਜਾਂਚ ਪੜਤਾਲ ਦੇ ਲਈ ਬੁਲਾਇਆ ਜਾਂਦਾ ਤੇ ਉਸ ਤੋਂ ਬਾਅਦ ਪੁੱਛਗਿੱਛ ਕਰਦੀ ਆ ਵਿਜੀਲੈਂਸ, ਤੇ ਵਿਜੀਲੈਂਸ ਪੁੱਛਗਿੱਛ ਦੌਰਾਨ ਹੀ ਉਸ ਦੀ ਅਰੈਸਟ ਜਿਹੜੀ ਉਹ ਪਾ ਦਿੰਦੀ ਹੈਗੀ ਹੈ। ਜੋ ਜਾਣਕਾਰੀ ਮਿਲ ਰਹੀ ਆ ਕਿ ਅਮਨਦੀਪ ਕੌਰ ਨੂੰ ਹੁਣ ਕੱਲ੍ਹ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਹੋ ਸਕਦਾ ਕਿ ਅੱਜ ਜਿਹੜਾ ਸ਼ਾਮ ਤੱਕ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ ਤੇ ਉਸ ਤੋਂ ਬਾਅਦ ਉਸ ਦਾ ਰਿਮਾਂਡ ਹਾਸਲ ਕੀਤਾ ਜਾਵੇ ਤੇ ਉਸ ਤੋਂ ਬਾਅਦ ਪੁੱਛ ਪੜਤਾਲ ਜਿਹੜੀ ਉਹ ਅੱਗੇ ਵਧਾਈ ਜਾਵੇ, ਕਿਉਂਕਿ ਜਿਸ ਦਿਨ ਅਮਨਦੀਪ ਕੌਰ ਦੀ ਗ੍ਰਿਫਤਾਰੀ ਹੁੰਦੀ ਆ, ਤਕਰੀਬਨ ਜੇਕਰ ਦਿਨ ਜਾਂ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਚਾਰ ਅਪ੍ਰੈਲ ਨੂੰ ਇਸ ਦੀ ਗ੍ਰਿਫਤਾਰੀ ਹੁੰਦੀ ਆ, THAR ਗੱਡੀ ਤੇ ਆ ਰਹੀ ਹੁੰਦੀ ਆ, ਤਾਂ ਇਸ ਦੇ ਕੋਲ ਸਤਾਰਾਂ ਪੁਆਇੰਟ ਸੱਤ ਗ੍ਰਾਮ ਜਿਹੜਾ ਉਹ ਚਿੱਟਾ ਮਿਲਦਾ ਹੈਗਾ। ਤੇ ਜਿਹੜੀਆਂ ਉਸ ਤੋਂ ਬਾਅਦ ਖਬਰਾਂ ਸਾਹਮਣੇ ਆਈਆਂ ਕਿ ਇਸ ਦੇ ਵੱਲੋਂ ਬਕਾਇਦਾ ਧਮਕੀ ਵੀ ਦਿੱਤੀ ਗਈ ਜਿਹੜੇ ਪੁਲਿਸ ਅਫਸਰਾਂ ਨੇ ਇਸ ਨੂੰ ਗ੍ਰਿਫਤਾਰ ਕੀਤਾ ਸੀਗਾ, ਤੇ ਉਸ ਤੋਂ ਬਾਅਦ ਬੜੀ ਜੱਦੋ-ਜਹਿਦ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਇਸ ਨੂੰ ਬਰਖਾਸਤ ਉਹ ਕਰ ਦਿੱਤਾ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਇਸ ਦੀਆਂ ਰੀਲਾਂ ਜਿਹੜੀਆਂ ਉਹ ਖੂਬ ਵਾਇਰਲ ਹੋਈਆਂ, ਲੋਕਾਂ ਨੇ ਜਿਹੜੇ ਪੇਜ ਬਣਾ ਬਣਾ ਕੇ ਇਸ ਦੀਆਂ ਰੀਲਾਂ ਵੀ ਵਾਇਰਲ ਕੀਤੀਆਂ, ਪਰ ਜੋ ਇਸ ਦਾ ਖੁਦ ਦਾ ਇੰਸਟਾਗ੍ਰਾਮ ਤੇ ਪੇਜ ਸੀਗਾ ਉਹ ਕਾਫੀ ਚਰਚਾ ਦੇ ਵਿੱਚ ਰਿਹਾ। ਖਾਸ ਤੌਰ ਤੇ ਅਮਨਦੀਪ ਕੌਰ ਦੀ ਜੋ ਰੋਲੈਕਸ ਦੀ ਘੜੀ ਸੀ ਜੋ ਰੀਲਾਂ ਦੇ ਵਿੱਚ ਅਕਸਰ ਦਿਖਾਈ ਦਿੰਦੀ ਸੀਗੀ। ਇਸ ਤੋਂ ਇਲਾਵਾ ਇਸ ਦਾ ਜੋ ਲਿਵਿੰਗ ਸਟੈਂਡਰਡ ਸੀਗਾ, ਜੋ ਲਾਈਫ ਸਟਾਈਲ ਸੀਗਾ, ਉਸ ਨੂੰ ਲੈ ਕੇ ਜੋ ਰੀਲਾਂ ਦੇ ਵਿੱਚ ਇਸ ਦੇ ਵੱਲੋਂ ਦਿਖਾਇਆ ਜਾਂਦਾ ਸੀਗਾ।
ਉਸ ਨੂੰ ਲੈ ਕੇ ਚਰਚਾ ਦੇ ਵਿੱਚ ਰਹੀ। ਇਸ ਤੋਂ ਨਾਲ ਹੀ ਸਿੱਧੂ ਮੂਸੇਵਾਲਾ ਦੇ ਘਰ ਇਸ ਦੀ ਜੋ ਡਿਊਟੀ ਲੱਗੀ ਸੀਗੀ, ਉੱਥੇ ਵੀ ਇਸ ਦੇ ਵੱਲੋਂ ਕੁਤਾਹੀ ਜਿਹੜੀ ਉਹ ਕੀਤੀ ਗਈ ਤੇ ਬਾਅਦ ਦੇ ਵਿੱਚ ਡਿਊਟੀ ਬਦਲ ਦਿੱਤੀ ਗਈ। ਬਦਲੀਆਂ ਨੂੰ ਲੈ ਕੇ ਇਹ ਚਰਚਾ ਦੇ ਵਿੱਚ ਰਹੀ ਇੱਕ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ। ਖਾਸ ਤੌਰ ਤੇ ਜੋ ਇਸ ਦਾ ਇੱਕ ਸਾਥੀ ਸੀਗਾ, ਜੋ ਐਂਬੂਲੈਂਸ ਚਾਲਕ ਸੀਗਾ, ਕੋਰਟ ਦੇ ਵਿੱਚ ਬਕਾਇਦਾ ਉਹ ਜਾਂਦਾ, ਉਸ ਦੀ ਜਿਹੜੀ ਝੜਪ ਹੈਗੀ ਆ ਉਸ ਦੀ ਪਤਨੀ ਦੇ ਨਾਲ ਹੁੰਦੀ ਹੈ, ਕਿਉਂਕਿ ਉਸ ਐਂਬੂਲੈਂਸ ਡਰਾਈਵਰ ਦੀ ਜਿਹੜੀ ਪਤਨੀ ਹੈਗੀ ਆ ਉਸ ਦੇ ਵੱਲੋਂ ਵੀ ਕਈ ਇਲਜ਼ਾਮ ਨੇ ਜਿਹੜੇ ਆਪਣੇ ਪਤੀ ਅਤੇ ਕਾਂਸਟੇਬਲ ਅਮਨਦੀਪ, ਜਿਹੜੀ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਹੈਗੀ ਆ, ਉਸ ਤੇ ਲਗਾਏ ਜਾਂਦੇ ਨੇ ਕਿ ਇਹਨਾਂ ਦੇ ਸੰਬੰਧ ਨੇਗੇ, ਤੇ ਕੋਰਟ ਦੇ ਵਿੱਚ ਪੂਰੇ ਉੱਥੇ ਧੱਕਾ ਮੁੱਕੀ ਹੁੰਦੀ ਆ। ਹਾਲਾਂਕਿ ਪੁਲਿਸ ਜਿਹੜੀ ਆ ਉੱਥੇ ਅਣਗਹਿਲੀ ਕਿਤੇ ਨਾ ਕਿਤੇ ਵਰਤਦੀ ਹੈਗੀ ਆ ਤੇ ਐਂਬੂਲੈਂਸ ਡਰਾਈਵਰ ਨੂੰ ਜਾਣ ਦਿੰਦੀ ਹੈਗੀ ਆ, ਪਰ ਬਾਅਦ ਵਿੱਚ ਗ੍ਰਿਫਤਾਰੀ ਉਸ ਦੀ ਹੋ ਜਾਂਦੀ ਆ। ਅਮਨਦੀਪ ਕੌਰ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਇਸ ਦੇ ਰਿਮਾਂਡ ਵੀ ਲਏ ਜਾ ਰਹੇ ਸੀਗੇ, ਪਰ ਅਖੀਰ ਇਸ ਨੂੰ ਜ਼ਮਾਨਤ ਮਿਲ ਜਾਂਦੀ ਹੈ ਤੇ ਉਸ ਤੋਂ ਬਾਅਦ ਕੁਝ ਦਿਨ ਪਹਿਲਾਂ ਇਸ ਦੇ ਵੱਲੋਂ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੱਤਾ ਜਾਂਦਾ, ਇਸ ਦੇ ਵੱਲੋਂ ਆਪਣਾ ਜਿਹੜਾ ਪੱਖ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਜੋ ਇਸ ਦੀਆਂ ਰੀਲਾਂ ਦੇ ਵਿੱਚ ਜਾਂ ਇਸ ਦੀ ਜਿਹੜੀ ਪ੍ਰਾਪਰਟੀ ਹੈਗੀ ਆ ਜਾਂ ਇਸ ਦੇ ਜੋ ਕੋਲ ਗੱਡੀਆਂ ਹੈਗੀਆਂ, ਤਾਂ ਉਸ ਦੇ ਬਾਰੇ ਹੁਣ ਵਿਜੀਲੈਂਸ ਜਿਹੜੀ ਉਹ ਜਾਂਚ ਪੜਤਾਲ ਕਰੇਗੀ। ਹਾਲਾਂਕਿ ਬਾਕੀ ਜੇਕਰ ਪੁਲਿਸ ਡਿਪਾਰਟਮੈਂਟ ਦੀ ਗੱਲ ਕੀਤੀ ਜਾਵੇ ਤਾਂ ਉਸ ਦਿਨ ਹੀ ਉਹ ਐਕਟਿਵ ਹੋ ਜਾਂਦਾ ਜਿਸ ਦਿਨ ਇਸ ਦੇ ਕੋਲੋਂ ਚਿੱਟਾ ਜਿਹੜਾ ਉਹ ਫੜਿਆ ਜਾਂਦਾ ਹੈਗਾ। ਹਾਲਾਂਕਿ ਇਸ ਦੇ ਵੱਲੋਂ ਜਾਂ ਇਸ ਦੇ ਵਕੀਲਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਇਹ ਪਲਾਂਟ ਕੀਤਾ ਗਿਆ ਹੈਗਾ ਤੇ ਇਸੇ ਹੀ ਬਣਾ ਤੇ ਸਾਨੂੰ ਜ਼ਮਾਨਤ ਮਿਲੀ ਹੈਗੀ ਆ, ਤਾਂ ਉਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ। ਪਰ ਹੁਣ ਵਿਜੀਲੈਂਸ ਜਿਹੜੀ ਇਹ ਪੂਰੀ ਤਰ੍ਹਾਂ ਦੇਖੇਗੀ ਕਿ ਜੋ ਇੰਨੀ ਆਮਦਨ ਇਸ ਦੇ ਵੱਲੋਂ ਬਣਾਈ ਗਈ ਹੈਗੀ ਆ, ਜੋ ਵਿਰਾਟ ਐਨਕਲੇਵ ਜਿਹੜਾ ਦੱਸਿਆ ਜਾ ਰਿਹਾ ਕਿ ਬਠਿੰਡਾ ਦੇ ਵਿੱਚ ਪੌਸ਼ ਇਲਾਕਾ ਹੈਗਾ, ਉਸ ਜਗ੍ਹਾ ਇਸਨੇ ਕਰੀਬ ਢਾਈ ਸੌ ਗਜ ਦੇ ਵਿੱਚ ਜਿਹੜੀ ਆ ਕੋਠੀ ਬਣਾਈ ਹੋਈ ਸੀਗੀ। ਤਾਂ ਫਿਰ ਇੱਕ ਕਾਂਸਟੇਬਲ ਇੱਕ ਕੋਠੀ ਕਹਿੰਦਾ ਇੰਨੀ ਕਹਿੰਦਾ ਮਹਿੰਗੀ ਕਿਵੇਂ ਬਣਾ ਸਕਦਾ? ਹਾਲਾਂਕਿ ਤਨਖਾਹ ਚਲੋ ਚੰਗੀ ਹੁੰਦੀ ਹੈ, ਪਰ ਫਿਰ ਵੀ ਇੱਕ ਪਾਸੇ ਕੋਠੀ, THAR, ਬੁਲਟ ਮੋਟਰਸਾਈਕਲ, ਰੋਲੈਕਸ ਘੜੀਆਂ, ਜੋ ਐਕਸਪੈਂਸਿਵ ਜਿਹੜੇ ਹੁੰਦੇ ਨੇ ਉਹ ਡੌਗਸ ਉਸਦੇ ਕੋਲ ਹੋਣੇ, ਉਸਦੇ ਰੀਲਾਂ ਦੇ ਵਿੱਚ ਜੋ ਉਸਦਾ ਲਾਈਫ ਸਟਾਈਲ ਸੀਗਾ ਉਸ ਨੂੰ ਲੈ ਕੇ ਉਹ ਚਰਚਾ ਦੇ ਵਿੱਚ ਰਹੀ। ਤਾਂ ਇੱਕ ਪਾਸੇ ਜਿੱਥੇ ਗ੍ਰਿਫਤਾਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਇਸ ਦੇ ਲਾਈਫ ਸਟਾਈਲ ਨੂੰ ਲੈ ਕੇ ਜ਼ਰੂਰ ਸਵਾਲ ਜਿਹੜੇ ਉੱਠਦੇ ਰਹੇ ਕਿ ਇਸ ਤੋਂ ਇਲਾਵਾ ਬਦਲੀਆਂ ਨੂੰ ਲੈ ਕੇ ਕਿ ਕੁਝ ਸਾਲਾਂ ਦੇ ਵਿੱਚ ਕਰੀਬ ਪੱਚੀ ਤੋਂ ਤੀਹ ਵਾਰ ਜਿਹੜੀ ਇਸ ਦੀ ਬਦਲੀ ਹੋਈ ਹੈ, ਜੋ ਜਾਣਕਾਰੀ।